ਕੱਲ੍ਹ ਵਾਲੇ ਸਾਡੇ ਲਾਈਵ ਦੇ ਵਿੱਚ ਨਾ ਇੱਕ ਨੌਜਵਾਨ ਆਇਆ ਹੋਇਆ ਸੀ ਤੇ ਨੌਜਵਾਨ ਦੀ ਸ਼ਿਕਾਇਤ ਇਹ ਸੀ ਕਿ ਉਹਦੀ ਜਿਹੜੀ ਲਿਵ ਇਨ ਪਾਰਟਨਰ ਹੈ, ਉਹਦੀ ਜਿਹੜੀ ਗਰਲਫ੍ਰੈਂਡ ਹੈਗੀ ਹੈ, ਉਹਨੂੰ ਉਹਦੇ ਕੰਮ ਤੋਂ, ਲਾਈਕ ਗਰਲਫ੍ਰੈਂਡ ਦੇ ਕੰਮ ਤੋਂ ਕੋਈ ਬੰਦਾ ਮੈਸੇਜ ਕਰਦਾ ਹੈ। ਓਕੇ, ਕੰਮ ਤੇ ਦੋ ਦੋ ਜਣੇ ਅਗਰ ਮੈਸੇਜ ਕਰਦੇ ਪਏ ਨੇ ਤੇ ਗਲਤ ਕੀ ਉਹਦੇ ਵਿੱਚ? ਮੈਸੇਜ ਕੀ ਗਲਤ ਪੜਿਆ? ਕੁਛ ਨਹੀਂ ਗਲਤ ਪੜਿਆ, ਪਰ ਮੈਸੇਜ ਕਰਦਾ ਹੈ। ਤੇ ਇਹਨੂੰ ਇਹ ਗੱਲ ਮਾੜੀ ਲੱਗਦੀ ਹੈ ਕਿ ਜਿਹੜਾ ਉਹ ਬੰਦਾ ਹੈ, ਕਿਉਂਕਿ ਉਹਨੂੰ ਬੰਦੇ ਦੀ ਸੋਚ ਪਤਾ ਹੈ। ਜੇ ਤੁਹਾਨੂੰ ਬੰਦੇ ਦੀ ਸੋਚ ਪਤਾ ਤਾਂ ਜਾ ਕੇ ਬੰਦੇ ਦਾ ਸਿਰ ਫੜੋ, ਬੰਦੇ ਦੇ ਵਾਲ ਫੜੋ। ਜਿਹੜੀ ਤੁਹਾਡੀ ਗਰਲਫ੍ਰੈਂਡ ਹੈ, ਉਹਦੇ ਫੋਨ ਚੈੱਕ ਕਰਨਾ, ਉਹਦੇ ਸਿਰ 'ਚ ਕਿੱਲਾਂ ਠੋਕਣੀਆਂ, ਇਹ ਕਿੱਥੋਂ ਦੀ ਅਕਲਮੰਦੀ ਹੈਗੀ ਹੈ? ਬਾਕੀ ਅਗਰ ਤੁਹਾਨੂੰ ਇੰਨਾ ਸ਼ੱਕ ਪੈਂਦਾ ਪਿਆ ਕਿ ਤੁਹਾਡੀ ਗਰਲਫ੍ਰੈਂਡ ਠੀਕ ਨਹੀਂ ਹੈਗੀ ਕਿਉਂਕਿ ਤੁਸੀਂ ਕਿਸੇ ਬੰਦੇ ਦੇ ਮੈਸੇਜਸ ਉਹਨੂੰ ਦੇਖਦੇ ਪਏ ਹੈਗੇ ਹੋ, ਤਾਂ I think ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਜਿਹੜੇ ਜਦੋਂ ਬੰਦੇ ਜਿਹਨਾਂ ਬੰਦਿਆਂ ਦੀ ਨੀਤ ਇਹ ਹੁੰਦੀ ਹੈ ਕਿ ਉਹਨਾਂ ਨੇ ਕਿਸੇ ਔਰਤ ਦੇ ਗੈਟਿੰਗ ਇਨ there pants, ਉਹਨੂੰ ਸੈਕਸ ਕਰਨਾ ਜਾਂ ਉਹਦੇ ਸਰੀਰ ਨੂੰ ਹਾਸਲ ਕਰਨਾ, ਤਾਂ ਉਹਨੇ ਹਰ ਦਾ ਪੇਚ ਇਸਤੇਮਾਲ ਕਰਨਾ ਹੁੰਦਾ। ਪਰ ਜਿਹੜੀਆਂ ਕੁੜੀਆਂ ਹੁੰਦੀਆਂ, ਉਹਨਾਂ ਦੀ ਸੋਚ ਥੋੜੀ ਡਿਫਰੈਂਟ ਹੁੰਦੀ ਹੈ। ਜਿਹੜੇ ਇਹ ਸਾਰੇ ਬੁਆਏਫ੍ਰੈਂਡ ਹੈਗੇ ਆ ਨਾ, ਬਾਹਲੇ ਜਿਹੜੇ ਪਰਮੇਸ਼ਰ ਬਣੇ ਫਿਰਦੇ ਆ, ਹਿੱਸਾ ਤਾਂ ਲੈਣਾ ਹੈਗਾ, ਕਿਰਾਏ ਦਾ ਵੀ ਅੱਧਾ, ਗਰੋਸਰੀ ਦਾ ਵੀ ਅੱਧਾ, ਰੋਟੀਆਂ ਪਕਾਉਂਦੀਆਂ ਕੁੜੀਆਂ, ਭਾਂਡੇ ਧੋਂਦੀਆਂ ਕੁੜੀਆਂ, ਕੱਪੜੇ ਧੋਂਦੀਆਂ ਕੁੜੀਆਂ, ਸਫਾਈਆਂ ਕਰਦੀਆਂ ਕੁੜੀਆਂ, ਆਪਦਾ ਸਰੀਰ ਦਿੰਦੀਆਂ ਇਹ ਕੁੜੀਆਂ, ਸ਼ਰਾਬਾਂ ਪੀ ਪੀ ਕੇ ਵਧੀਆ ਸੈਕਸ ਉਹਨਾਂ ਨੂੰ ਕਰਾਉਂਦੀਆਂ ਇਹ ਕੁੜੀਆਂ। ਦਿਮਾਗ ਖਰਾਬ ਆ ਤੁਹਾਡਾ? ਅਕਲ ਨੂੰ ਹੱਥ ਮਾਰੋ ਮਾੜਾ ਮੋਟਾ, ਸਮਝੇ ਹੋ? ਜਿਹੜਾ ਨਖਸਮਾ ਤੁਹਾਡਾ ਫੋਨ ਚੈੱਕ ਕਰਨ ਲੱਗ ਪਿਆ ਨਾ, ਉਹਦੇ ਨਾਲ ਤੁਹਾਡਾ ਰਿਸ਼ਤਾ ਆਲਰੇਡੀ ਖਤਮ ਆ। ਤੇ ਉਹ ਭਾਵੇਂ ਹਜ਼ਾਰ ਗੁਲਾਬ ਦੇ ਫੁੱਲ ਲਿਆ ਕੇ ਤੁਹਾਨੂੰ ਪ੍ਰਪੋਜ਼ ਕਰ ਲਵੇ ਵਿਆਹ ਦੇ ਵਾਸਤੇ, ਉਹਦੇ ਨਾਲ ਵਿਆਹ ਨਾ ਕਰਿਓ। ਅਦਰਵਾਈਜ਼ ਉਹ ਬੰਦਾ, ਤੁਹਾਨੂੰ ਮੈਂ ਸਿੱਧੀ ਗੱਲ ਦੱਸਾਂ, ਉਹ ਕੰਮ ਹੀ ਲੱਭਦਾ ਪਿਆ, ਕਾਰਨ ਲੱਭਦਾ ਪਿਆ ਤੁਹਾਨੂੰ ਸਾਰੀ ਉਮਰ ਜ਼ਲੀਲ ਕਰਨ ਦੇ ਵਾਸਤੇ। Watch yourself. ਮੈਂ ਥੋੜੇ ਲਫ਼ਜ਼ਾਂ ਦੇ ਵਿੱਚ ਬਹੁਤੀ ਤੁਹਾਨੂੰ ਗੱਲ ਦੱਸੀ ਹੈ। ਜੇ ਪੱਲੇ ਪੈ ਗਈ, ਤੁਹਾਡੀ ਜ਼ਿੰਦਗੀ ਬਚ ਜੂਗੀ, ਨਹੀਂ ਪਈ, ਗੰਢੇ ਵੀ ਖਾਉਂਗੀਆਂ, ਛਿੱਤਰ ਵੀ ਖਾਉਂਗੀਆਂ, ਪੈਸੇ ਵੀ ਦਊਂਗੀਆਂ। ਸਮਝ ਆਈ ਗੱਲ? ਜੇ ਹਾਲੇ ਵੀ ਨਹੀਂ ਨਾ ਆਈ।